ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਕੂਲਾਂ ਵਿੱਚ ਜਿਹੜੀ ਭਰਤੀ ਕੱਢੀ ਗਈ ਹੈ, ਕਿਹੜੀਆਂ ਕਿਹੜੀਆਂ ਭਰਤੀਆਂ ਨੇ, ਨਰਸਰੀ ਤੇ ਟੀਚਰ ਦੀਆਂ, ਕੰਪਿਊਟਰ ਟੀਚਰ ਦੀਆਂ, ਪੰਜਾਬੀ ਟੀਚਰ ਦੀਆਂ, TGT ਦੀਆਂ, PGT ਦੀਆਂ ਤੇ PRT ਦੇ ਜਿਹੜੇ ਟੀਚਰਾਂ ਦੀ ਤੇ ਨਾਨ ਟੀਚਿੰਗ ਸਟਾਫ ਦੀ ਜਿਹੜੀ ਭਰਤੀ ਕੱਢੀ ਗਈ ਹੈ। ਇਸ ਭਰਤੀ ਦੇ ਸੰਬੰਧ ਵਿੱਚ ਆਪਾਂ ਇਸ ਵੀਡੀਓ ਦੇ ਵਿੱਚ ਡਿਟੇਲ ਵਿੱਚ ਗੱਲ ਕਰਾਂਗੇ, ਪੂਰਾ ਦੱਸਾਂਗੇ ਤੁਹਾਨੂੰ ਕਿਹੜੇ ਕਿਹੜੇ ਸਕੂਲ ਵਿੱਚ ਕਿੰਨੀਆਂ ਕਿੰਨੀਆਂ ਅਸਾਮੀਆਂ ਨੇ, ਕੀ ਉਹਨਾਂ ਦੀ ਯੋਗਤਾ ਹੈ, ਕੀ ਕੁਆਲੀਫਿਕੇਸ਼ਨ ਰੱਖੀ ਗਈ ਹੈ, ਕਿਵੇਂ ਅਪਲਾਈ ਕਰਨਾ ਹੈ, ਤਾਂ ਇਸ ਦੀ ਪੂਰੀ ਜਾਣਕਾਰੀ ਦੇਵਾਂਗਾ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀ ਹਰੇਕ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਕੋਈ ਵੀ ਭਰਤੀਆਂ ਦੇ ਨਾਲ ਸੰਬੰਧਿਤ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ SGPC ਵੱਲੋਂ ਸਕੂਲਾਂ ਦੇ ਵਿੱਚ ਜਿਹੜੀ ਭਰਤੀ ਕੱਢੀ ਗਈ ਹੈ, ਤਾਂ ਉਸ ਦੇ ਸੰਬੰਧ ਵਿੱਚ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਵੇਖਦੇ ਹਾਂ ਆਪਾਂ ਇਸ ਦਾ ਨੋਟੀਫਿਕੇਸ਼ਨ ਪੂਰਾ। ਇਹ notification Directorate of Education, Shiromani Gurdwara Prabandhak Committee ਵੱਲੋਂ ਜਾਰੀ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਵੱਲੋਂ ਵੱਖ-ਵੱਖ ਸਕੂਲਾਂ ਵਿੱਚ ਐਡ ਹਾਕ ਪੱਧਰ ਤੇ ਟੀਚਿੰਗ ਅਸਾਮੀਆਂ ਭਰਨ ਹਿੱਤ ਆਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਤੁਹਾਡੇ ਕੋਲ ਵੈਬਸਾਈਟ ਦਿੱਤੀ ਹੋਈ ਹੈ DESGPC.org ਦੇ ਵੈਬਸਾਈਟ 'ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਇਸ ਦੇ ਵਿੱਚ ਜੇ ਆਪਾਂ ਫੀਸ ਦੀ ਗੱਲ ਕਰੀਏ ਤਾਂ 500 ਰੁਪਈਆ ਆਨਲਾਈਨ ਫੀਸ ਰੱਖੀ ਗਈ ਹੈ। ਅਪਲਾਈ ਕਰਨ ਦੀ ਜਿਹੜੀ ਫੀਸ ਹੈ, ਉਹ 500 ਰੁਪਏ ਰੱਖੀ ਗਈ ਹੈ। ਆਨਲਾਈਨ ਤੁਸੀਂ ਅਪਲਾਈ ਕਰਨ ਦੀ ਜਿਹੜੀ ਅਰਜ਼ੀਆਂ ਭਰਨ ਦੀ ਲਾਸਟ ਡੇਟ ਹੈ 19/1/2025 ਤੱਕ, ਤੁਸੀਂ 12 ਵਜੇ ਤੱਕ, ਰਾਤ 12 ਵਜੇ ਤੱਕ, 19 ਜਨਵਰੀ 2025 ਤੱਕ ਇਹ ਅਸਾਮੀਆਂ ਲਈ ਤੁਸੀਂ ਭਰ ਸਕਦੇ ਹੋ। ਤਾਂ ਇਸ ਦੀਆਂ ਜਿਹੜੀਆਂ ਅਸਾਮੀਆਂ ਭਰਨ ਦੀ ਜਿਹੜੀਆਂ ਹੋਰ ਹਦਾਇਤਾਂ ਜ਼ਰੂਰੀ ਦਿੱਤੀਆਂ ਗਈਆਂ ਨੇ, ਉਮੀਦਵਾਰ ਡਾਇਰੈਕਟੋਰੇਟ ਆਫ ਐਜੂਕੇਸ਼ਨ the website ਤੇ ਜਾ ਕੇ ਆਨਲਾਈਨ ਅਪਲਾਈ ਕਰੇਗਾ। ਸਿਰਫ ਆਨਲਾਈਨ ਅਪਲਾਈ ਕਰਨਾ ਹੈ, ਆਫਲਾਈਨ ਨਹੀਂ ਕਰ ਸਕਦੇ। ਲਾਸਟ ਡੇਟ 19/1/2025 ਹੈ। ਅਰਜੀ ਫਾਰਮ ਡਾਕ ਦਸਤਾਵੇਜ਼ ਨਹੀਂ ਭੇਜੇ ਜਾਣਗੇ ਤੇ ਪ੍ਰਿੰਟ ਆਊਟ ਵੀ ਨਹੀਂ ਭੇਜਿਆ ਜਾਵੇਗਾ। ਕੋਈ ਵੀ ਜਿਹੜੀ ਅਰਜੀ ਹੈ, ਆਨਲਾਈਨ ਹੀ ਭਰੀ ਜਾਣੀ ਹੈ, ਡਾਕ ਰਾਹੀਂ ਨਹੀਂ ਭਰੀ ਜਾਵੇਗੀ ਤੇ ਨਾ ਹੀ ਜਿਹੜੀ ਅਸੀਂ ਐਪਲੀਕੇਸ਼ਨ ਭਰਾਂਗੇ, ਉਹਦਾ ਪ੍ਰਿੰਟ ਆਊਟ ਵੀ ਨਹੀਂ ਭੇਜਣਾ। ਉਮੀਦਵਾਰ ਇੱਕ ਤੋਂ ਵੱਧ ਸਕੂਲਾਂ ਵਿੱਚ ਅਪਲਾਈ ਕਰ ਸਕਦੇ ਹਨ। ਇੱਕ ਤੋਂ ਵੱਧ ਸਕੂਲਾਂ ਵਿੱਚ ਅਪਲਾਈ ਕਰ ਸਕਦੇ ਨੇ, ਪਰ ਹਰੇਕ ਲਈ ਜਿਹੜੀ ਫੀਸ ਹੈ ਉਹ ਵੱਖਰੀ ਲੱਗੇਗੀ। ਲਿਖਤੀ ਟੈਸਟ ਜਾਂ ਇੰਟਰਵਿਊ ਸੰਬੰਧੀ ਜੋ ਵੀ ਜਾਂ ਸਾਰਣੀ ਹੈ, ਜਾਣਕਾਰੀ ਹੈ, ਉਹ 27/1/2025 ਨੂੰ ਵੈਬਸਾਈਟ ਤੇ ਦੇਖੀ ਜਾ ਸਕਦੀ, ਪਾਈ ਜਾਵੇਗੀ। ਇਸ 19 ਤਰੀਕ ਤੱਕ ਤੁਸੀਂ ਐਪਲੀਕੇਸ਼ਨਾਂ ਭਰ ਸਕਦੇ ਹੋ ਤੇ 27 ਤਰੀਕ ਨੂੰ ਤੁਹਾਡੀ ਇੰਟਰਵਿਊ ਤੇ ਟੈਸਟ ਲੈਣ ਸੰਬੰਧੀ ਜਿਹੜੀ ਵੀ ਜਾਣਕਾਰੀ ਹੋਵੇਗੀ, ਉਹ ਵੈਬਸਾਈਟ ਤੇ ਪਾ ਦਿੱਤੀ ਜਾਵੇਗੀ। ਇਹ ਅਸਾਮੀਆਂ ਸਕੂਲਾਂ 'ਚ ਐਡ ਹਾਕ ਪੱਧਰ ਤੇ ਵਿੱਦਿਅਕ ਸੈਸ਼ਨ 25-26 ਦੇ ਅੰਤ ਤੱਕ ਭਰੀਆਂ ਜਾਣਗੀਆਂ। ਵਿਸ਼ਾ ਅਧਿਆਪਕ PGT ਲਈ ਉਮੀਦਵਾਰ ਨੂੰ ਪੋਸਟ ਗ੍ਰੈਜੂਏਟ ਹੋਣਾ ਚਾਹੀਦਾ ਹੈ ਤੇ ਪੋਸਟ ਗ੍ਰੈਜੂਏਟ, ਗ੍ਰੈਜੂਏਟ ਤੇ ਬੀਐਡ ਜਿਹੜੀ ਹੈ, ਇਹ PGT ਲਈ ਜਿਹੜੀ ਹੈ ਪੋਸਟ ਗ੍ਰੈਜੂਏਟ ਤੇ BA ਤੇ ਨਾਲ ਉਹਦੇ ਬੀਐਡ ਪਾਸ ਹੋਣਾ ਚਾਹੀਦਾ ਹੈ। ਇਸ ਵਿੱਚ ਘੱਟੋ ਘੱਟ 55% ਜਿਹੜੇ ਨੰਬਰ ਹੋਣੇ ਚਾਹੀਦੇ ਹਨ ਤੇ ਇੱਕ ਵਿਸ਼ਾ ਅਧਿਆਪਕ ਲਈ ਪੋਸਟ ਗ੍ਰੈਜੂਏਟ ਸੰਬੰਧਿਤ ਵਿਸ਼ੇ ਨਾਲ ਹੋਣੀ ਚਾਹੀਦੀ ਹੈ। ਜਿਸ ਵਿਸ਼ੇ ਦਾ ਅਧਿਆਪਕ ਲਈ ਅਪਲਾਈ ਕਰਨਾ, ਉਸ ਵਿਸ਼ੇ ਨਾਲ ਸੰਬੰਧਿਤ ਜਿਹੜੀ ਹੈ ਉਸ ਦੀ ਪੋਸਟ ਗ੍ਰੈਜੂਏਟ MA ਪਾਸ ਹੋਣਾ ਚਾਹੀਦਾ ਹੈ। ਵਿਸ਼ਾ ਅਧਿਆਪਕ ਦੀ ਗੱਲ ਕਰੀਏ TGT ਲਈ ਤਾਂ ਉਮੀਦਵਾਰ ਨੇ ਪੋਸਟ ਗ੍ਰੈਜੂਏਟ, ਗ੍ਰੈਜੂਏਟ ਤੇ ਬੀਐਡ ਹੋਣਾ ਚਾਹੀਦਾ ਹੈ ਤੇ ਇਹਨਾਂ ਸਾਰੀਆਂ ਡਿਗਰੀਆਂ ਵਿੱਚ ਘੱਟੋ ਘੱਟ 55% ਹੋਣਾ ਚਾਹੀਦਾ। ਉਹਦੇ ਵਾਸਤੇ 50% ਹੋਣਾ ਚਾਹੀਦਾ ਤੇ PGT ਲਈ 55% ਹੋਣਾ ਚਾਹੀਦਾ ਤੇ TGT ਲਈ 50% ਹੋਣਾ ਚਾਹੀਦਾ ਤੇ ਨਾਲ ਬੀਐਡ ਦੇ ਵਿੱਚ ਉਹ ਜਿਹੜਾ ਸਬਜੈਕਟ ਪੜ੍ਹਿਆ ਹੋਣਾ ਚਾਹੀਦਾ ਹੈ। ਫਿਜ਼ੀਕਲ ਐਜੂਕੇਸ਼ਨ ਦੀ ਅਸਾਮੀ ਲਈ MPEd ਹੋਣੀ ਚਾਹੀਦੀ ਹੈ ਤੇ ਮਿਊਜ਼ਿਕ ਲਈ ਜਿਹੜਾ ਹੈ ਮਿਊਜ਼ਿਕ ਦੀ MA ਹੋਣੀ ਚਾਹੀਦੀ ਹੈ ਤੇ ਆਰਟਸ ਐਂਡ ਕਰਾਫਟ ਲਈ ਜਿਹੜੀ ਹੈ ਫਾਈਨ ਆਰਟਸ ਦੀ ਹੋਣੀ ਚਾਹੀਦੀ ਹੈ। ਕੰਪਿਊਟਰ ਲਈ ਮਾਸਟਰ ਡਿਗਰੀ ਕੰਪਿਊਟਰ ਦੀ ਹੋਣੀ ਚਾਹੀਦੀ ਹੈ। ਉਕਤ ਸਾਰਿਆਂ ਵਿਸ਼ਿਆਂ ਲਈ ਬੀਐਡ ਲਾਜ਼ਮੀ ਨਹੀਂ ਹੈ। ਇਹਨਾਂ ਅਸਾਮੀਆਂ ਲਈ ਜਿਹੜੀ ਹੈ ਫਿਜ਼ੀਕਲ ਐਜੂਕੇਸ਼ਨ ਲਈ ਜਾਂ ਆਰਟ ਐਂਡ ਕਰਾਫਟ ਲਈ ਤੇ ਕੰਪਿਊਟਰ ਲਈ ਤੇ ਦੂਸਰੀ ਆਪਾਂ ਮਿਊਜ਼ਿਕ ਲਈ, ਇਹਨਾਂ ਲਈ ਜਿਹੜੀ ਹੈ ਬੀਐਡ ਹੋਣਾ ਲਾਜ਼ਮੀ ਨਹੀਂ ਹੈ। ਜਨਰਲ ਅਧਿਆਪਕਾਂ ਲਈ ਉਮੀਦਵਾਰ ਨੇ ਗ੍ਰੈਜੂਏਸ਼ਨ ਪਾਸ ਹੋਣਾ ਚਾਹੀਦਾ ਹੈ ਤੇ ਬੀਐਡ ਪਾਸ ਹੋਣੀ ਚਾਹੀਦੀ ਹੈ। ਉਕਤ ਅਸਾਮੀਆਂ ਲਈ ਘੱਟੋ ਘੱਟ ਇਹਨਾਂ ਅਸਾਮੀਆਂ ਲਈ 50% ਅੰਕ ਹੋਣੇ ਲਾਜ਼ਮੀ ਹਨ ਤੇ CTET ਜਾਂ PTET ਵਾਲਿਆਂ ਨੂੰ ਜਿਹੜੀ ਉਹ ਪਹਿਲ ਦਿੱਤੀ ਜਾਵੇਗੀ। ਨਰਸਰੀ ਅਧਿਆਪਕ ਵਾਸਤੇ NTT ਤੇ ਪਲੱਸ 2 ਪਾਸ ਕੀਤੀ ਹੋਣੀ ਲਾਜ਼ਮੀ ਹੈ। ਗ੍ਰੈਜੂਏਸ਼ਨ ਜੇਕਰ ਹੋਏਗਾ ਤਾਂ ਉਸ ਨੂੰ ਜਿਹੜੀ ਪਹਿਲ ਦਿੱਤੀ ਜਾਵੇਗੀ। ਉਮੀਦਵਾਰ ਨੇ 10ਵੀਂ ਪੱਧਰ ਤੱਕ ਪੰਜਾਬੀ ਪਾਸ ਹੋਣੀ ਚਾਹੀਦੀ ਹੈ। ਉਮੀਦਵਾਰ ਦਾ ਦਸਤਾਵੇਜ਼ ਕੇਵਲ ਕਿਸੇ ਵੀ ਬੋਰਡ ਤੋਂ ਜਾਂ ਮਾਨਤਾ ਪ੍ਰਾਪਤ ਤੋਂ ਮੰਨਿਆ ਜਾਵੇਗਾ। ਤਜਰਬਾ ਸਰਟੀਫਿਕੇਟ ਜਿਹੜਾ ਹੈ ਉਹ ਸਿੱਖਿਆ ਅਫਸਰ ਤੋਂ ਤਸਦੀਕ ਹੋਣਾ ਚਾਹੀਦਾ। ਕਿਸੇ ਵੀ ਮਾਨਤਾ ਪ੍ਰਾਪਤ ਸਕੂਲ ਦੇ ਵਿੱਚ ਜਾਂ ਬੋਰਡ ਦੇ ਵਿੱਚ ਉਹਨੇ ਤਜਰਬਾ ਜਿਹੜਾ ਹੋਏ ਉਹ ਮੰਨਿਆ ਜਾਵੇਗਾ, ਦੂਸਰਾ ਨਹੀਂ ਮੰਨਿਆ ਜਾਵੇਗਾ। ਉਮੀਦਵਾਰ ਦੀ ਗਿਣਤੀ ਵੱਧ ਹੋਣ ਦੀ ਸੂਰਤ ਵਿੱਚ ਇਸ ਦੇ ਵਿੱਚ ਟੈਸਟ ਵੀ ਲਿਆ ਜਾ ਸਕਦਾ ਹੈ ਤੇ ਜਿਸ ਦੇ ਵਿੱਚ ਮਲਟੀਪਲ ਚੁਆਇਸ ਆਨਸਰ ਹੋਣਗੇ। ਉਮੀਦਵਾਰ ਚੰਗੇ ਅਕਾਦਮਿਕ ਪਿਛੋਕੜ ਵਾਲਾ ਹੋਣਾ ਚਾਹੀਦਾ ਅਤੇ ਅੰਗਰੇਜ਼ੀ ਬੋਲਣ ਵਿੱਚ ਨਿਪੁੰਨਤਾ ਖਾਸ ਕਰਕੇ CBSE school ਲਈ ਰੱਖਦਾ ਹੋਣਾ ਚਾਹੀਦਾ ਹੈ ਤੇ ਇੰਟਰਵਿਊ ਸਮੇਂ ਉਮੀਦਵਾਰ ਨੂੰ ਕੋਲ ਮਾਸਟਰ ਡਿਗਰੀ, ਪੋਸਟ ਗ੍ਰੈਜੂਏਟ ਤੇ ਬੀਐਡ ਦਾ ਜਿਹੜਾ ਫਾਈਨਲ ਰਿਜ਼ਲਟ ਪਾਸ ਹੋਣਾ ਚਾਹੀਦਾ ਹੈ। ਇੰਟਰਵਿਊ ਸਮੇਂ ਉਮੀਦਵਾਰ ਨੂੰ ਆਪਣੀ ਯੋਗਤਾ ਤੇ ਤਜਰਬੇ ਦੇ ਅਸਲ ਸਰਟੀਫਿਕੇਟ ਦੇ ਦੋ ਸੈੱਟ ਜਿਹੜੇ ਨੇ ਸਰਟੀਫਿਕੇਟ ਬਣਾ ਕੇ ਲੈ ਕੇ ਜਾਣੇ ਹੋਣਗੇ ਤੇ ਜਿਹੜਾ ਸਿੱਖ ਉਮੀਦਵਾਰ ਪੀੜਤ ਨਹੀਂ ਹੋਣਾ ਚਾਹੀਦਾ। ਅਸਾਮੀ ਦੀ ਗਿਣਤੀ ਜਿਹੜੀ ਉਹ ਵੱਧ ਘੱਟ ਕੀਤੀ ਜਾ ਸਕਦੀ ਹੈ ਤੇ ਨਿਯਮਤ ਹਸਤਾਖਰੀ ਪਾਸ ਇੰਟਰਵਿਊ ਨੂੰ ਰੱਦ ਜਾਂ ਮੁਲਤਵੀ ਵੀ ਕੀਤਾ ਜਾ ਸਕਦਾ ਹੈ। ਇਹ ਖਾਸ ਜਿਹੜੀਆਂ ਸੀ ਹਦਾਇਤਾਂ ਸੀ ਜਿਹੜੀਆਂ ਮੈਂ ਦੱਸੀਆਂ ਗਈਆਂ ਨੇ। ਤਾਂ ਇਹ ਤੁਸੀਂ ਜਿਹੜਾ ਸੀ ਇਸ ਦੇ ਅੱਗੇ ਤੁਹਾਡੇ ਕੋਲ ਪੂਰਾ ਪਰਫਾਰਮਾ ਦਿੱਤਾ ਹੋਇਆ, ਕਿਹੜੇ ਸਕੂਲ ਵਿੱਚ ਤੁਸੀਂ ਕਿਹੜੀ ਕਿਹੜੀਆਂ ਪੋਸਟਾਂ ਦਿੱਤੀਆਂ ਹੋਈਆਂ ਨੇ, ਇਹ ਤੁਸੀਂ ਪਰਫਾਰਮਾ ਜਿਹੜਾ ਇਹ ਤੁਸੀਂ ਵੇਖਣਾ ਹੈ। ਤਾਂ ਕਿੱਥੇ ਤੁਸੀਂ ਅਪਲਾਈ ਕਰਨਾ ਹੈ, ਤੁਸੀਂ ਅਪਲਾਈ ਕਰ ਸਕਦੇ ਹੋ। ਇੱਕ ਤੋਂ ਵੱਧ ਸਕੂਲਾਂ ਵਿੱਚ ਵੀ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਦੀ ਜਿਹੜੀ ਫੀਸ ਹੈ, ਇੱਕ ਐਪਲੀਕੇਸ਼ਨ ਦੀ ਫੀਸ 500 ਰੁਪਏ ਹੈ ਤੇ ਲਾਸਟ ਡੇਟ ਜਿਹੜੀ 19/1/2025 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਮਾਸਟਰ ਡਿਗਰੀ ਤੁਹਾਡੇ ਕੋਲ PGT ਲਈ ਤੇ TGT ਲਈ ਤੁਹਾਡੇ ਕੋਲ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ। ਤਾਂ ਇਹ ਤੁਹਾਨੂੰ ਇਹ ਸੀ ਅੱਜ ਦੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਤਾਂ ਇਹ ਤੁਸੀਂ ਜਿਹੜਾ ਨੋਟੀਫਿਕੇਸ਼ਨ ਹੈ, ਇਹ ਵੈਬਸਾਈਟ 'ਤੇ ਜਾ ਕੇ ਡਾਊਨਲੋਡ ਕਰ ਸਕਦੇ ਹੋ। ਤਾਂ ਇਸ ਨੂੰ ਤੁਸੀਂ ਡਾਊਨਲੋਡ ਕਰ ਲੈਣਾ ਤੇ ਔਨਲਾਈਨ ਅਪਲਾਈ ਕਰਨਾ ਹੈ ਤੇ ਸਿਲੈਕਸ਼ਨ ਪ੍ਰੋਸੈਸ ਜਿਹੜੀ ਇੰਟਰਵਿਊ ਹੋਏਗੀ ਤੇ ਟੈਸਟ ਵੀ ਲਿਆ ਜਾ ਸਕਦਾ ਹੈ। ਇਹ ਸੀ ਅੱਜ ਦੀ ਜਾਣਕਾਰੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ, ਕਿਉਂਕਿ ਇਸ ਚੈਨਲ ਤੇ ਹਰੇਕ ਭਰਤੀਆਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।